ਹਾਂ, ਆ ਤੇਰੇ ਬੜੇ ਬਜੇ ਮਾਸੀਏ।
ਨਹੀਂ, ਮੈਂ ਛੱਡ ਕੇ ਜਾਊਂ ਮੇਰੇ ਭਾਣਜੇ ਨੂੰ ਤੇ ਤੂੰ ਸਾਡੀ ਉਡੀਕ ਰੱਖੀਂ। ਸੁਣ ਗਿਆ? ਰੁਮਾਲਾਂ ਵਾਲੇ ਭਿੱਜ ਗਏ ਬਾਹਰ ਖੜੇ, ਚਿੱਟੀਆਂ ਰੁਮਾਲਾਂ ਵਾਲੇ ਭਿੱਜ ਗਏ ਬਾਹਰ ਖੜੇ।
ਓਹੋ, ਨਾ ਮੇਰੀ ਗੱਲ ਸੁਣ, ਆਹ ਕੀ ਬਣਾਇਆ ਤੈਨੇ?
ਮੇਰੇ ਉੱਤੇ ਨਾ ਪਾ ਦੀਂ, ਦਾਲ ਹੈ।
ਉਹ ਤਾਂ ਮੈਨੂੰ ਵੀ ਦੀਂਹਦਾ ਏ, ਦਾਲ ਆ ਇਹ। ਭਾਈ ਇਹਦੀ ਫਤਕ ਫਤਕ ਕਰਦੇ ਫਿਰਦੀ ਆ, ਆਲੂ ਕਿੱਥੇ ਫਿਰਦੇ ਨੇ, ਪਕੌੜੇ ਕਿੱਥੇ ਫਿਰਦੇ ਨੇ।
ਫਿਰ ਇੰਨੀ ਵਧੀਆ ਤਾਂ ਦਾਲ ਬਣੀ ਹੈਗੀ ਪਕੌੜਿਆਂ ਦੀ।
ਨਹੀਂ, ਮੇਰੀ ਗੱਲ ਸੁਣ ਲੈ, ਇੰਨਾ ਤਾਂ ਕੋਈ ਸੰਨੀ ਚ ਨਹੀਂ ਪਾਉਂਦਾ ਹੁੰਦਾ ਜਿੰਨਾ ਇਹਦੇ ਵਿੱਚ ਸੱਟ ਰੱਖਿਆ ਤੈਨੇ। ਆ ਕੀ ਕੁਛ ਪਾ ਰੱਖਿਆ ਇਹ ਚ?
ਕਿੰਨੀ ਸਵਾਦ ਹੈ, ਮਸਾਲੇ ਹੁੰਦੇ ਨੇ ਇਹ ਚ।
ਮਸਾਲੇ ਹੁੰਦੇ ਨੇ ਇਹ ਚ। ਨਾ ਤੈਨੂੰ ਮੈਂ ਦੇਖਣ ਲੱਗ ਰਿਹਾ ਸਵੇਰ ਦੀ, ਆ ਕਿਧਰੇ ਚੂੜਾ, ਕਿਧਰੇ ਸੁਰਖੀ, ਕਿਧਰੇ ਕਾਂਟੇ, ਕਿਧਰੇ ਟੌਪਸ, ਇਹ ਕਰੀ ਕੀ ਜਾਂਦੀ ਆ ਤੂੰ?
ਇਹ ਮਸਾਂ ਤਾਂ ਕੋਹੜ ਘਰੋਂ ਕੱਢਿਆ, ਮੈਂ ਤਾਂ ਇਸ ਘਰ ਦੀ ਰਾਣੀ ਹੋ ਗਈ ਹੁਣ। ਦੇਖ, ਮੈਂ ਤਾਂ ਹੁਣ ਫਿਰ ਤਿਆਰ ਹੋ ਕੇ ਰਹਿਣਾ, ਸੋਹਣੀ ਬਣ ਕੇ, ਸ਼ਕੀਨੀ ਲਾ ਕੇ। ਤੈਨੂੰ ਤਾਂ ਮੈਂ ਊਂ ਨੀ ਸੋਹਣੀ ਲੱਗਦੀ, ਪਤਾ ਨੀ ਕੀ ਹੋ ਰਿਹਾ ਤੈਨੂੰ।
ਮੁਰਗਾ ਬੋਲੂ ਕਫਨ ਪਾੜੂ, ਤੈਨੂੰ ਤਾਂ ਊਂ ਨਹੀਂ ਕਹਿੰਦਾ ਮੈਂ ਸੋਹਣੀ ਲੱਗਦੀ। ਨਹੀਂ, ਮੇਰੀ ਗੱਲ ਸੁਣ ਲੈ।
ਮੁਰਦਾ ਹੁੰਦਾ ਹੈ, ਹੋਰੇ ਪਾਸੇ ਵਗ ਜਾਂਦਾ ਹੈ।
ਹੁਣ ਮੇਰੀ ਗੱਲ ਸੁਣ ਲੈ ਇੱਕ, ਗਵਾਂਢੀ ਤੈਨੂੰ ਕੀ ਕਹਿਣਗੇ? ਮਾੜਾ ਮੋਟਾ ਲਿਹਾਜ਼ ਰੱਖ ਲਿਆ ਕਰ, ਜੇ ਕੱਢਤਾ ਘਰੋਂ ਨਹੀਂ ਪਤਾ ਕਦ ਆ ਕੇ ਖੜ ਜੇ ਹੱਜਰਾ।
ਲੈ ਫਿਰ ਮੈਂ ਵਿਆਹੀ ਵਰੀ ਆ, ਮੈਂ ਪਾ ਸਕਦੀ ਆ ਜਦੋਂ ਮਰਜ਼ੀ, ਮੇਰਾ ਚੂੜਾ ਜਦੋਂ ਮਰਜ਼ੀ ਪਾਵਾਂ ਮੈਂ। ਗਵਾਂਢੀਆਂ ਤੋਂ ਮੰਗ ਕੇ ਲੈ ਕੇ ਆਈ ਹੈਗੀ ਮੈਂ, ਜਮੀ ਹੱਦ ਪਾਉਣਾਗਾ।
ਮੈਂ ਤੈਨੂੰ ਐ ਨਹੀਂ ਕਹਿੰਦਾ, ਮਾੜਾ ਮੋਟਾ ਹਿਸਾਬ ਨਾਲ ਚੱਲ ਪਾ।
ਮੇਰੇ ਕੋਲ ਤਾਂ ਹਿਸਾਬ ਹੀ ਨਹੀਂ ਹੈਗਾ, ਮੈਨੂੰ ਤਾਂ ਪੜ੍ਹੀ ਨਹੀਂ ਹੈਗੀ ਮੈਂ ਤਾਂ।
ਲੋਕਾਂ ਮੂਹਰੇ ਟਕਵੰਜ ਕਰ ਲੈ ਵੀ ਸਾਨੂੰ ਦੁੱਖ ਹੈ।
ਕਾਹਦਾ ਦੁੱਖ ਹੈ?
ਆਪ ਤਾਂ ਸਹੀ।
ਆਪਦੀਆਂ ਕਰਤੂਤਾਂ ਤੋਂ ਗਿਆ ਚੌਰਾ, ਕਾਹਦਾ ਦੁੱਖ ਹੈ ਸਾਨੂੰ? ਆਪ ਤਾਂ ਇਹ ਕੱਢਿਆਗਾ ਨਾਲੇ, ਫਿਰ ਮੈਨੂੰ ਕਹੀ ਜਾਂਦਾ।
ਚੱਲ ਠੀਕ ਆ, ਚੰਗਾ।
ਰੋਟੀ ਖਾ ਲੈ, ਦੇਖੀ ਜੀ।
ਮੈਂ ਖਾ ਲਈ ਆ, ਦੇਖ ਸਬਜ਼ੀ। ਵਾਹ, ਆ ਮੇਰੇ ਹਾਲ ਦੀ ਹੈ ਪਈ ਆ ਬਸ।
ਨਾ ਹੁਣ ਮੈਂ ਮਟਨ ਬਣਾਵਾਂ ਫਿਰ, ਲਿਆ ਕੇ ਦਿੱਤਾ ਦੀ।
ਤੈਨੂੰ ਤਾਂ ਬੋਲਣ ਚ ਘਾਟਾ। ਪਾਣੀ ਹੈਗਾ ਬਈ? ਚੱਲ ਮੈਂ ਤਾਂ ਖੇਤੇ ਪੀ ਲੂੰ ਜਾ ਕੇ, ਬਸ ਠੀਕ ਆ, ਪਿਆ ਤਾਂ ਤੈਨੂੰ ਤਾਂ।
ਰੱਖਣਾ, ਆਹ ਦੇ ਕੋਲੇ ਵਾਟਰ ਕੂਲਰ ਪਿਆ, ਆਹ ਦੇ ਪਿਆ।
ਨਾ ਹੁਣ ਇਹਨੂੰ ਮੂੰਹ ਲਾ ਕੇ ਪੀਵਾਂ ਮੈਂ?
ਓਹ ਅੱਛਾ, ਗਲਾਸ ਹੈ ਨਹੀਂ, ਲੈ ਆਉਣੀ ਆ। ਆ ਕਿੱਧਰ ਆਉਂਦੀ ਐ?
ਦੇਖ ਕਿਵੇਂ ਚੂੜਾ ਚੜਾਇਆ। ਸਤਿ ਸ੍ਰੀ ਅਕਾਲ।
ਪੈਰੀਂ ਪੈਨਾ ਮਾਸੀ।
ਜਿਉਂਦਾ ਰਹਿ। ਕਿਵੇਂ, ਠੀਕ ਹੈ ਹੁਣ? ਢਿੱਲਾ ਜਿਹਾ ਕਿਵੇਂ ਬੈਠਾ?
ਬਸ ਢਿੱਲਾ ਹੈ ਤਾਂ ਮਾਸੀ, ਉਹ ਸਰੀਰ ਡਾਊਨ ਚੱਲ ਰਿਹਾ।
ਉਹਦਾ ਤਾਂ ਚੱਲਦਾ ਨਹੀਂ। ਦੇਖ ਕਿਵੇਂ ਚੂੜਾ ਚੜਾਇਆਗਾ।
ਲੈ ਮਾਸੀ, ਮੇਰੇ ਚੂੜੇ ਤੇ ਆ ਗਈ ਤੂੰ ਤਾਂ, ਹੱਦ ਪਾਉਣੀ ਹੈਗੀ। ਚੂੜਾ ਪਾ ਨਹੀਂ ਸਕਦੀ? ਵਿਆਹੀ ਵਰੀ ਆ ਮੈਂ, ਜਦੋਂ ਮਰਜ਼ੀ ਪਾਵਾਂ।
ਨੀ ਨਵੀਆਂ ਵਿਆਹੀਆਂ ਪਾਉਂਦੀਆਂ ਹੁੰਦੀਆਂ ਨੇ, ਤੇਰੇ ਵਾਂਗੂ ਆਏ ਨਹੀਂ ਵੀ 2-2 ਸਾਲਾਂ ਬਾਅਦ ਚੂੜਾ ਚੜਾ ਲਈਏ।
ਲੈ ਦੱਸ, 2 ਸਾਲਾਂ ਨੂੰ ਕਹੀ ਤਾਂ 2 ਸਾਲਾਂ ਬਾਅਦ ਹੀ ਵਧਾਉਂਦੀਆਂ ਨੇ, ਫਿਰ ਕਿੱਡੀ ਗੱਲ ਹੋ ਗਈ ਜੇ ਮੈਂ ਦੁਬਾਰੇ ਪਾ ਲਿਆ।
ਅੱਛਾ।
ਹਾਂ।
ਹੁਣ ਤੂੰ ਨਵੀਂ ਕਹਾਉਣੀ ਐ। ਹੁਣ ਮੈਨੂੰ ਪਤਾ ਲੱਗ ਗਿਆ।
ਤਾਂ ਹੈਗੀ ਆ ਮੈਂ।
ਹਾਂ, ਮੇਰੀ ਗੱਲ ਸੁਣ, ਤੁਸੀਂ ਮੇਰੇ ਭਾਣਜੇ ਨੂੰ ਬਾਹਰ ਕੱਢਤਾ, ਤੈਨੂੰ ਸ਼ਰਮ ਨਹੀਂ ਆਈ?
ਅੱਛਾ, ਜਿਹੜੀਆਂ ਹਰਕਤਾਂ ਉਹ ਕਰਦਾ ਸੀ ਮਾਸੀ, ਉਹਨੂੰ ਨਾ ਸ਼ਰਮ ਆਈ ਆ? ਪੁੱਛ ਤੇਰੇ ਪੁੱਤ ਤੋਂ।
ਖੜ ਜਾ ਇੱਕ ਮਿੰਟ, ਮੈਂ ਕਰ ਲੈਣਾ ਗੱਲ, ਵੱਡਿਆਂ ਨਾਲ ਨਹੀਂ। ਮਾਸੀ, ਮੇਰੀ ਗੱਲ, ਉਰੇ ਬੈਠ ਤੂੰ, ਮੈਂ ਤੈਨੂੰ ਗੱਲ ਦੱਸਦਾ ਸਾਰੀ।
ਹਾਂ ਪੁੱਤ। ਹੂੰ, ਨਹੀਂ ਨਹੀਂ ਹੈਗੀ ਮੈਂ।
ਨਾ ਮੇਰੀ ਚੱਲ ਨਾ ਬੈਠ ਬਸ, ਮੇਰੀ ਗੱਲ ਸੁਣ।
ਐਂ ਦੱਸ ਦੇ। ਹਾਂ।
ਘੋੜੇ ਚੜੀ ਆਈ ਹੈ।
ਤੂੰ ਐ ਦੱਸ ਮਾਸੀ, ਜਿਹੜੇ ਲੱਛਣ ਉਹ ਕਰ ਰਿਹਾ ਸੀ, ਉਹ ਚੰਗੇ ਕਰ ਰਿਹਾ ਸੀਗਾ?
ਹੂੰ। ਵੇ ਕੀ ਲੱਛਣ ਕਰਦਾ ਸੀ ਉਹ?
ਮਾਸੀ, ਮੇਰੀ ਗੱਲ ਸੁਣਾ, ਮੈਂ ਤਾਂ ਖੇਤੋਂ ਆ ਰਿਹਾ ਸੀਗਾ, ਉੱਥੇ ਐ ਜੁੜਿਆ ਬੈਠਾ ਇਹਦੇ ਨਾਲ।
ਹਾਂ।
ਨਾ ਮੇਰੀ ਗੱਲ ਸੁਣ, ਆ ਆਂਢ ਗੁਆਂਢ ਦੇਖਦਾ, ਇਹਨਾਂ ਦਿਲਾਂ 'ਚ ਕੀ ਜਾਊਗਾ?
ਵੇ ਮੁੰਡਿਆ, ਵੇ ਤੂੰ ਭਰਾ ਨੂੰ ਇਹ ਗੱਲਾਂ ਕਹਿਣਾ ਕਾ? ਵੇ ਸ਼ਰਮ ਮੰਨ, ਉਹਦੇ ਧੀਆਂ ਵਰਗੀ ਸੀ, ਵੱਡਾ ਜੇਠ ਸੀ, ਫੇਰ ਕੀ ਹੋ ਗਿਆ ਸੀ?
ਕੋਈ ਨਹੀਂ ਮਾਸੀ, ਇੱਜ਼ਤ ਤਕਾਉਂਦਾ ਸੀ ਉਹ।
ਹੋਰ ਹੋਰ।
ਵੱਡਾ ਜੇਠ ਕਾਹਨੂੰ ਤੇ ਮਾਸੀ, ਜਿੱਦਣ ਮੈਂ ਤੇਰੇ ਲਈ ਗੱਲ ਕਰਨ ਆਇਆ, ਮੈਂ ਤਾਂ ਤੈਨੂੰ ਗੱਲ ਦੱਸਣ ਕਾਹਦੀ ਆਇਆ, ਤੂੰ ਤਾਂ ਲੈ ਕੇ ਹੋਰੇ ਗੱਲ ਪੈ ਗਈ।
ਹੂੰ ਹੂੰ।
ਮੇਰੀ ਕਿਸੇ ਨੇ ਸੁਣੀ ਆ? ਮੇਰੇ ਤਾਂ ਉਹਦਾ ਗਾਣਾ ਕਹਿੰਦਾ ਨਾ ਇੱਧਰ ਸੁਣਵਾਈ ਹੋਈ ਨਾ ਉੱਧਰ ਸੁਣਵਾਈ ਹੋਈ।
ਵੇ ਪੁੱਤ, ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਮੇਰੀ ਗੱਲ ਦੇ ਵਿੱਚ ਦਖਲਅੰਦਾਜ਼ੀ ਨਾ ਦੇ, ਤੇ ਇਹਨੂੰ ਤਾਂ ਮੈਂ ਆਪੇ ਸਾਂਭ ਲੂੰਗੀ। ਮੈਂ ਜਾਊਂਗੀ ਮੁੰਡੇ ਨੂੰ ਛੱਡ ਕੇ, ਠੀਕ ਹੈ? ਤੇ ਗਾਹਾਂ ਦੇਖਦੇ ਆ ਕੀ ਬਣਦੇ ਆ।
ਆਏ ਕਿਵੇਂ ਮਾਸੀ? ਆਏ ਤਾਂ ਦੱਸ, ਕੱਲ ਨੂੰ ਕੁਛ ਹੋਰ ਕਰ ਦੂ ਉਹ ਆ ਕੇ, ਫੇਰ ਕਹਿ ਦੇਗੀ ਮੈਂ ਘਰੇ ਛੱਡ ਕੇ ਜਾਂਦੀ ਆ। ਆਏ ਨਹੀਂ ਹੁੰਦਾ ਬਈ।
ਹੁੰਦਾ ਕਿਉਂ ਨਹੀਂ? ਉਹਦਾ ਘਰ ਹੈ। ਨਹੀਂ ਮੈਂ ਜਿਉਂਦੀ ਆ।
ਉਹਦਾ ਉਹਦਾ ਨਹੀਂ, ਹੁਣ ਘਰ ਮੇਰਾ ਹੈਗਾ, ਕਾਜਕ ਨੇ ਮੇਰੇ ਕੋਲੇ ਸਾਈਨ ਹੋਏ ਹੋਏ।
ਇਹੋ ਜਿਹੇ ਕਾਜਕ ਆ ਤੇਰੇ, ਨਾਲੇ ਤੇਰੇ ਦਿਖਾ ਕਾਜਕ, ਤੇ ਨਾਲੇ ਮੈਂ ਦੇਖਦੀ ਆ ਤੈਨੂੰ ਕੱਲੀ ਘਰ ਵਾਲੀ ਨੂੰ।
ਹਾਂ, ਕੋਈ ਨਹੀਂ, ਪੰਚਾਇਤ ਚ ਦਿਖਾਵਾਂਗੇ।
ਨਹੀਂ ਮੇਰੀ ਗੱਲ ਸੁਣ ਲੈ, ਜੇ ਉਹਦੀ ਮਾਂ ਮਰ ਗਈ, ਇਹਦਾ ਮਤਲਬ ਮਾਸੀ ਤਾਂ ਜਿਉਂਦੀ ਆ। ਮੈਂ ਤਾਂ ਉਹਨੂੰ ਆਂਚ ਨਹੀਂ ਆਉਣ ਦਿੰਦੀ, ਆਂਚ।
ਅੱਛਾ, ਫਿਰ ਮਾਸੀ ਆਪਦਾ ਘਰ ਨਾ ਲਵਾ ਦੇ ਉਹਦੇ, ਜੇ ਤੂੰ ਨੀ ਆਂਚ ਆਉਣ ਦਿੰਦੀ।
ਹਾਂ,
ਚੱਲ
ਕੋਈ ਗੱਲ ਨਹੀਂ, ਜੇ ਉਹਦਾ ਘਰ ਨਾ ਹੁੰਦਾ ਮੈਂ ਆਪਦਾ ਘਰ ਵੀ ਨਾ ਲਵਾ ਦਿੰਦੀ।
ਹਾਂ, ਫਿਰ ਉਹਦਾ ਹੈ ਨਹੀਂ ਸਮਝ ਲੈ।
ਨਹੀਂ ਮੈਂ ਤਾਂ ਮੇਰੇ ਭਾਂਜੇ ਤੇ ਜਾਨ ਵਾਰ ਦੂੰਗੀ, ਤੂੰ ਗੱਲਾਂ ਕਿਹੜੀਆਂ ਕਰਦੀ ਆ?
ਤੁਸੀਂ ਜਾ ਕੇ ਆਇਓ ਮਾੜਾ ਜਿਹਾ ਖੇਤ।
ਮਾਸੀ, ਮੈਂ ਖੇਤ ਜਾ ਕੇ ਆਉਣਾ ਹੈ, ਤੂੰ ਬਹਿ ਕੇ ਗੱਲ ਕਰ ਲੈ, ਕੋਈ ਨਾ ਗੁੱਸਾ ਨਾ ਕਰ ਮਾਸੀ, ਤੇਰੇ ਹੀ ਘਰ ਹੈ ਇਹ ਵੀ।
ਆਹੋ, ਮੈਂ ਇਹਦੇ ਬਰੋਬਰ ਥੋੜੀ ਬੈਠੂੰਗੀ, ਮੈਂ ਬੈਠੂੰਗੀ ਮੇਰੇ ਭਾਂਜੇ ਦੇ ਬਰੋਬਰ। ਕੋਈ ਨਹੀਂ, ਤੂੰ ਫਿਕਰ ਨਾ ਕਰ।
ਬਾਈ ਜਾ ਫਿਰ ਉਧਰ ਹੀ ਜਾ ਕੇ।
ਪਹਿਲਾਂ ਉਹਨੂੰ ਘਰੇ ਛੱਡੂ, ਫੇਰ ਉਹਨੂੰ ਚੂੜੇ ਵਾਲੀ ਲਿਆ ਕੇ ਦੇਊਂਗੀ।
ਕੋਈ ਨਹੀਂ ਆਉਂਦੀ ਇੱਥੇ ਮੇਰੇ ਘਰੇ, ਕੋਈ ਨਹੀਂ ਚੂੜੇ ਵਾਲੀ ਵੜਦੀ।
ਤੂੰ ਦੇਖੀ ਸੀ।
ਮਾਸੀ ਤੈਨੂੰ ਸਿੱਧੀ ਗੱਲ ਦੱਸਾਂ, ਹੋਰ ਇਹ ਨੁਕਸਾਨ ਕਰਾਈ ਜਾਨੀ ਆ, ਦਾਲ ਢਲਾਤੀ ਨਾਲੇ।
ਦੇਖ ਕੁੱਡਰ ਜਨਾਨੀ, ਦੇਖ ਰੋਟੀ ਖਾਣ ਦਾ ਚੱਜ ਨੀਗਾ, ਕਿਵੇਂ ਡੋਲੀ ਜਾਂਦੀ ਹੈਗੀ।
ਖਾਣ ਤਾਂ ਦਿੱਤੀ ਨੀ, ਖਾਣ ਤਾਂ ਦਿੱਤੀ ਨੀ, ਉਹਦੀ ਤਾਂ ਸਿਰ ਤੇ ਖੜ ਗਈ ਆ ਕੇ।
ਪਹਿਲਾਂ ਕਾਜ ਕੂਜ ਕੇ ਦਿਖਾ ਜਿਹੜੇ ਦਿਖਾਉਣੀ ਆ।
ਆਏ ਕਿਵੇਂ ਦਿਖਾ ਲੈ? ਆਏ ਤੈਨੂੰ ਕਾਜਕ ਦਿਖਾ ਦੇ, ਦੱਸ ਸਾਂਭੇ ਪਏ ਨੇ, ਆਏ ਕਿ ਹੁਣੀ ਦਿਖਾਵਾਂ ਤੈਨੂੰ?
ਤੂੰ ਦਿਖਾ, ਝੂਠ ਬੋਲਦੀ ਆ। ਮੈਂ ਮੇਰੇ ਭਾਂਜੇ ਨੂੰ ਛੱਡ ਕੇ ਜਾਂਦੀ ਆ।
ਖੜ ਜਾ, ਆਹੀ ਗੱਲ ਨਾ, ਇਹੀ ਜੀਭ ਰੱਖੀ ਹੁਣ ਮਾਸੀ ਫਿਰ।
ਲਿਆ, ਇਹੀ ਜੀਭ ਹੈ, ਤੇਰੇ ਵਾਲੀ ਜੀਭ ਨਹੀਂ ਵਰਤਦੀ। ਆ ਗਈ ਵੱਡੀ ਨੰਬਰਦਾਰਨੀ। ਇਹਨੇ ਤਾਂ ਸੋਚਿਆ ਵੀ ਚੱਲ ਘਰੋਂ ਕੱਢਤਾ, ਮੌਜ ਲੁੱਟਾਂਗੇ, ਜ਼ਮੀਨ ਵੀ ਸਾਡੇ ਕੋਲੇ ਆਜੂ, ਘਰ ਵੀ ਸਾਡੇ ਕੋਲੇ। ਲਾ ਬਣਾਉਣੀ ਆ ਤੇਰੀ ਰੇਲ।
ਲੈ ਲੈ ਫੜ, ਦੇਖ ਲੈ ਮਾਸੀ,
ਨਹੀਂ ਲਿਆ, ਊਂ ਤਾਂ ਮੈਂ ਅਨਪੜ੍ਹ ਐ, ਪਤਾ ਨਹੀਂ ਇਸ ਪਾਸੇ ਫੜਦੇ ਹੁੰਦੇ ਆ, ਪਤਾ ਨਹੀਂ ਇਸ ਪਾਸੇ।
ਆਈ ਫੜ ਲੈ, ਆਹ ਦੇਖ ਲੈ, ਇਹਦੇ ਸਾਈਨ ਹੋਏ ਹੋਏ ਨਾਲੇ।
ਅੱਛਾ,
ਹਾਂ,
ਸਾਈਨ ਹੋਏ ਨੇ? ਇੱਥੇ ਹੋਏ ਨੇ?
ਆਏ ਟੇਢਾ ਵਿੰਗਾ ਥੋੜੀ ਫੜੀਦਾ ਹੁੰਦਾ ਮਾਸੀ ਕਾਗਜ਼।
ਨਹੀਂ ਚੱਲ ਕੋਈ ਨਹੀਂ, ਸਾਈਨ ਕਿੱਥੇ ਹੋਏ ਨੇ?
ਆ ਦੇ। ਹਾਂ, ਆ ਤੇਰੇ ਬੜੇ ਬੜੇ ਮਾਸੀਏ।
ਨਹੀਂ ਆਹ ਪਰਾਂ ਹੋ ਜਾ ਮੈਥੋਂ, ਪਿੱਛੇ ਹਟ ਕੇ ਗੱਲ ਕਰ, ਮੂੰਹ ਭੰਨ ਦੂੰ। ਆ ਗਿਆ ਵੱਡੀ ਨੰਬਰਦਾਰਨੀ।
ਆ ਕੀ ਕੀਤਾ?
ਹੁਣ ਲੈ, ਇਹ ਉਹੀ ਕੀਤਾ ਜਿਹੜਾ ਮੈਨੂੰ ਚੰਗਾ ਲੱਗਿਆ।
ਹਾਂ, ਤੇਰਾ ਬੇੜਾ ਬਹਿ ਜਾ ਨੀ, ਤੇਰਾ ਕੱਖ ਨਾ ਰਹੇ ਮਾਸੀਏ, ਫੜਾ ਦੇ ਉਰਾ।
ਲੈ ਮੈਂ ਇਹ ਚੁੱਲ੍ਹੇ 'ਚ ਫੂਕੂੰਗੀ, ਮਾਰੂ ਮੂੰਹ ਤੇ। ਆ ਗਈ ਵੱਡੀ ਨੰਬਰਦਾਰਨੀ। ਹਾਂ ਨੀ,
ਨਾ ਤੈਨੂੰ ਦਿਖਾਇਆ ਸੀ, ਤੈਨੂੰ ਆਏ ਕਿਹਨੇ ਕਿਹਾ ਸੀ ਵੀ ਪਾੜ ਦੇ?
ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਮੇਰੇ ਭਾਂਜੇ ਤੋਂ ਸਾਈਨ ਕਰਵਾ ਲਈ? ਦੱਸ।
ਮਾਸੀ ਚੰਗੀ ਨਹੀਂ ਕੀਤੀ ਤੂੰ ਪਰ।
ਅੱਛਾ, ਤੇਰੇ ਕੋਲੇ ਬਹਿ ਗਿਆ ਤਾਂ ਉਹ ਮਾੜਾ ਹੋ ਗਿਆ, ਤੇ ਜਦੋਂ ਸਾਈਨ ਕਰਤੇ ਉਹਦਾ ਚੰਗਾ ਹੋ ਗਿਆ। ਕੀ ਗੱਲ ਹੈ?
ਕੀ ਗੱਲ, ਜੇ ਉਹ ਮਾੜਾ ਸੀ ਤਾਂ ਹੀ ਬੈਠਿਆ, ਤਾਂ ਹੀ ਉਹਨੇ ਮੇਰੇ ਨਾਲ ਲਵਾਈ।
ਨੀ ਤੂੰ ਕਿਉਂ ਬਿਠਾਇਆ ਕੋਲੇ? ਉੱਠ ਕੇ ਪਰਾਂ ਹੋ ਜਾਂਦੀ। ਤੇਰਾ ਵੀ ਇਰਾਦਾ ਸੀ ਵੀ ਜੇਠ ਨੂੰ ਚੁੱਲ੍ਹੇ ਤੇ ਚੜਾ ਲੂੰਗੀ, ਚੱਲ ਆਪਦੇ ਹੱਕ 'ਚ ਕਰ ਲੂੰਗੀ।
ਅੱਗੇ ਪਤਾ ਹਿਸਾਬ ਨਾਲ ਗੱਲ ਕਰ ਮਾਸੀ, ਜੀਭ ਸੰਭਾਲ ਕੇ।
ਹਿਸਾਬ ਨਾਲ ਕਿਵੇਂ ਗੱਲ ਕਰਾਂ?
ਹਾਂ,
ਉਹੀ ਗੱਲ ਕਰੂੰਗੀ ਜਿਹੜੀ ਤੂੰ ਕਰਦੀ ਐ। ਕਰਾਂ ਕੀ, ਮੂੰਹ ਤੇ ਆਈ ਗੱਲ ਰਹਿੰਦੀ ਨੀ। ਸਮਝ ਕੇ ਰੱਖਿਆ ਤੂੰ।
ਮੂੰਹ ਤੇ ਆਈ ਨੀ, ਤੇਰੇ ਤਾਂ ਮੂੰਹ ਤੇ ਊਂ ਵੀ ਨਹੀਂ ਰਹਿੰਦੀ।
ਨਹੀਂ ਮੇਰੇ ਤਾਂ ਰਹਿੰਦੀ ਨੀ ਜਮਾ ਵੀ, ਮੈਂ ਤਾਂ ਮੂੰਹ ਤੇ ਠੋਕਦੀ ਆਂ ਐਂ ਕਰਕੇ ਅਗਲੇ ਦੇ।
ਫੇਰ ਕੀ ਹੋ ਗਿਆ ਜੇ ਤੈਂ ਕਾਗਜ਼ ਕਬਾੜ ਤੇ?
ਹਾਂ ਹਾਂ, ਤੇ ਫਿਰ ਕੀ ਲਿਆਵੇਂਗੀ
ਫੇਰ ਕੀ ਹੋ ਗਿਆ? ਫੇਰ ਕਿਵੇਂ ਮੰਨ ਦੇ ਦੂਰ?
ਉਹਨੂੰ?
ਹਾਂ,
ਨਹੀਂ ਮੈਂ ਛੱਡ ਕੇ ਜਾਊਂ ਮੇਰੇ ਭਾਂਜੇ ਨੂੰ, ਤੇ ਤੂੰ ਸਾਡੀ ਉਡੀਕ ਰੱਖੀ, ਸੁਣ ਗਿਆ?
ਕੋਈ ਨੀ, ਫਿਰ ਬਾੜ ਕੇ ਦਿਖਾ ਦੀ ਘਰੇ।
ਹਾਂ ਮੈਂ ਲਿਆਉਂਗੀ, ਹੁਣ ਮੈਂ ਡਾਂਗ ਚਕਾਉਂਗੀ ਉਹ ਤੋਂ।
ਹਾਂ, ਲਿਆਊਗੀ ਇਹ ਗਾਂ, ਸਾਡਾ ਘਰ ਹੈ ਇਹ।
ਮੇਰੀ ਗੱਲ ਸੁਣ, ਮੈਂ ਇੱਥੇ ਛੱਡ ਕੇ ਜਾਊਂਗਾ ਮੁੰਡੇ ਨੂੰ, ਸਾਡੀ ਤੂੰ ਉਡੀਕ ਰੱਖੀ, ਚੰਗਾ?
ਹਾਏ ਓ ਰੱਬਾ, ਮਾਸੀ ਬੇੜਾ ਬੈਠੇ ਵਾਲੀ ਇਹ ਕਿੱਥੇ ਸੁਣਦੀ ਆ। ਹਾਏ ਹੁਣ ਮੈਂ ਕੀ ਕਰਾਂ, ਤਾਂ ਕਾਗਜ਼ ਵੀ ਪਾੜ ਗਈ, ਮੈਨੂੰ ਤਾਂ ਇਹ ਵੀ ਗਾਲਾਂ ਕੱਢਣਗੇ। ਫੋਨ ਕਰਦੀ ਆ ਇਹਨਾਂ ਨੂੰ।
ਚੱਲ ਪੁੱਤ ਚੱਲ, ਮੇਰੀ ਗੱਲ ਸੁਣ ਲੈ, ਤੈਨੂੰ ਇਹਨਾਂ ਤੋਂ ਝਿਪਣ ਦੀ ਕੋਈ ਲੋੜ ਨਹੀਂ। ਆਰਾਮ ਨਾਲ ਤੂੰ ਇੱਥੇ ਹੀ ਬੈਠਾ ਰਹੀਂ, ਇੱਥੇ ਤੇਰਾ ਮੰਜਾ ਡਾਹਿਆ ਹੋਇਆ, ਉੱਥੇ ਤਾਂ ਤੈਨੂੰ ਜਾਣ ਦੀ ਲੋੜ ਹੀ ਨਹੀਂ।
ਠੀਕ ਆ ਮਾਸੀ, ਮੈਂ ਤਾਂ ਉਹਨਾਂ ਨੂੰ ਊਈਂ ਨਹੀਂ ਬੁਲਾ ਕੇ ਰਾਜੀ। ਮੈਂ ਤਾਂ ਉਹਨਾਂ ਵਾਸਤੇ ਦੇਖ ਲਾ ਮਾਸੀ ਇੰਨਾ ਕੁਛ ਕਰਿਆ ਹੈ।
ਇਹ ਤਾਂ ਹੈ ਪੁੱਤ, ਕੌਣ ਜਾਣਦਾ ਅਗਲਾ? ਉਹਨਾਂ ਨੂੰ ਤਾਂ ਐ ਸੀ ਵੀ ਫ੍ਰੀ ਦੀ ਜ਼ਮੀਨ ਆਈ ਮਿਲ ਜੂਗੀ। ਮੇਰੀ ਗੱਲ ਸੁਣ, ਤੂੰ ਇੱਥੇ ਬੈਠ, ਮੈਂ ਕਰਕੇ ਆਉਣੀ ਉਹਦੇ ਨਾਲ ਗੱਲ।
ਠੀਕ ਆ ਮਾਸੀ।
ਹਾਂ ਦੇਖੀ ਕਿਵੇਂ ਸਿੱਧੇ ਕਰਦੀ ਐ।
ਹੋਰ ਉਹਦੇ ਨੇ ਨੀ ਕੰਮ ਨਿਬੜਦੇ ਹੈਗੇ, ਭਾਂਡੇ ਜੇ ਮਿੰਟ ਕੁ ਬਾਅਦ ਕਦੇ ਕਿਵੇਂ ਕਦੇ ਕਿਵੇਂ।
ਜਦੋਂ ਭਾਂਡਿਆਂ 'ਚ ਖਾਨੀ ਐ ਫਿਰ ਮਾਂਜਣੇ ਤਾਂ ਪੈਣੇ ਆ। ਇੱਥੇ ਕਿਹੜਾ ਕੋਈ ਹੋਰ ਆ ਗਿਆ ਖਾਣ ਨੂੰ, ਇਹ ਵੀ ਤੂੰ ਹੀ ਖਾਨੀ ਆ।
ਕਿਵੇਂ ਆਈ ਸੀ ਮਾਸੀ?
ਗੱਲ ਸੁਣ ਮੇਰੀ, ਉਹ ਬੈਠਾ ਤੇਰਾ ਜੇਠ, ਉਹਨੂੰ ਚਾਹ ਰੋਟੀ ਪੁੱਛ ਲਈ, ਕਿਤੇ ਨਾ ਪੁੱਛੇ, ਸੁਣ ਗਿਆ?
ਫੜਾ ਦੂੰਗੀ ਕੋਈ ਨਾ।
ਧਿਆਨ ਰੱਖੀ ਉਹਦਾ।
ਨਾ ਧਿਆਨ ਨੂੰ ਮਾਸੀ, ਹੁਣ ਮੈਂ ਕਿ ਉਹਦੇ ਪੈਰ ਧੋ ਧੋ ਪੀ ਲਾਂ? ਫੜਾ ਦੂੰਗੀ ਰੋਟੀ, ਕਹਿ ਤਾਂ ਦਿੱਤਾ ਹੁਣ।
ਤੈਨੂੰ ਪੈਰ ਧੋਣ ਦਾ ਨਹੀਂ ਕਿਹਾ, ਤੈਨੂੰ ਐਂ ਆਖਿਆ ਵੀ ਮੁੰਡੇ ਦਾ ਧਿਆਨ ਰੱਖੀ, ਤੇ ਮੈਂ ਫੇਰ ਗੇੜਾ ਮਾਰੂੰਗੀ।
ਫੇਰ ਗੇੜਾ ਮਾਰੂੰਗੀ। ਤੇਰੇ ਗੇੜਿਆਂ ਨੇ ਤਾਂ ਮੈਂ ਲੈ ਲਈ। ਮਿੰਟ ਕ ਬਾਅਦ ਆ ਜਾਂਦੀ ਹੈਗੀ ਚੁੰਨੀ ਚੱਕ ਕੇ। ਜੀ ਤਾਂ ਮੇਰਾ ਐਂ ਕਰਦਾ ਵੀ ਇਹਦੀ ਗੁੱਤਨੀ ਜਿਹੀ ਫੜ ਕੇ ਘੁਮਾ ਦਾਂ, ਪਰ ਕਰਾਂ ਕੀ, ਬੱਸ ਨਹੀਂ ਚੱਲਦਾ। ਲੱਗਦੀ ਏ ਮਾਸੀ ਐ। ਕੰਮ ਮੇਰੇ ਵਾਲਾ ਘੁੱਗੂ ਜਮੀ ਨਹੀਂ ਬੋਲਦਾ ਵੀ ਹੁਣ ਤਾਂ ਬੋਲ ਪਾ ਭਲਿਆ ਮਾਨਸਾ, ਕਦੋਂ ਬੋਲੇਗਾ ਤੂੰ? ਤਪਾ ਲਈ ਮੈਂ ਤਾਂ ਇਹਨਾਂ ਨੇ। ਬਣਾਉਣਾ ਹੀ ਪਊ ਚਾਹ ਪਾਣੀ। ਨਾਲੇ ਹਾਂ ਸੱਚ, ਆਹ ਗੱਲ ਤਾਂ ਮੈਂ ਪਹਿਲਾਂ ਸੋਚੀ ਨਹੀਂ ਸੀ ਵੀ ਜੇਠ ਨੂੰ ਤਾਂ ਕਿੰਨੀ ਕੁ ਉਹ ਆ ਗਈ ਬੱਸ ਕਰਨ ਦੀ, ਮਿੰਟ 'ਚ ਬੱਸ 'ਚ ਹੋ ਜਾਂਦਾ ਤਾਂ। ਇਹਨੂੰ ਕਰਦੀ ਆ ਬੱਸ 'ਚ। ਨਾਲੇ ਮਾਸੀ ਦਾ ਐ ਨਹੀਂ ਪਤਾ ਵੀ ਜਿਹੜਾ ਕਹਿੰਦੀ ਸੀ ਮੈਂ ਘਰੇ ਛੱਡ ਕੇ ਜਾਨੀ ਆ, ਮਾੜੇ ਮੋਟੇ ਪੈਰੀ ਤਾਂ ਨਹੀਂ ਛੱਡ ਕੇ ਗਈ ਕਿਤੇ? ਵਿਆਹ ਵਿਊਹ ਦਾ ਕੰਮ ਤਾਂ ਨਹੀਂ ਕਰੀ ਬੈਠੀ? ਵਿਆਹ ਤਾਂ ਨਹੀਂ ਮੈਂ ਇਹਦਾ ਹੋਣ ਦਿੰਦੀ। ਕੋਈ ਨਾ, ਇਸੇ ਨੂੰ ਬਰਿਆ ਲੈਂਦੀ ਆ ਪਹਿਲਾਂ, ਦੂਜੇ ਕੰਮ ਹੀ ਫੇਰ ਕਰੂੰ।
ਮਨਦੀਪੇ।
ਹਾਂ ਮਾਸੀ।
ਮੈਂ ਨਾ ਸਮਝਾਇਆ ਹੀ ਉਹਨੂੰ ਵੀ ਜੇ ਮੁੰਡੇ ਨੂੰ ਬੋਲੀ ਆ ਕੁਛ ਤੇ ਮੇਥੋਂ ਬੁਰਾ ਨਾ ਜਾਣੀ।
ਠੀਕ ਹੈ। ਹਾਂ।
ਤੇ ਮੇਰੀ ਗੱਲ ਸੁਣ ਪੁੱਤ।
ਹਾਂ।
ਤੂੰ ਇੱਥੇ ਹੀ ਬੈਠਾ ਰਹੀ।
ਠੀਕ ਹੈ।
ਉਹਨਾਂ ਦੇ ਕੋਲੇ ਕੋਲੇ ਬੈਠਣ ਦੀ ਕੋਈ ਲੋੜ ਨਹੀਂ। ਇਲਜ਼ਾਮ ਲਾਉਂਦੀ ਸੀ ਤੇਰੇ ਤੇ ਬਹੁਤ ਵੱਡਾ, ਫਿਰ ਦੇਤਾ ਜਵਾਬ ਮੈਂ ਤਾਂ।
ਲੈ ਮਾਸੀ, ਮੈਨੂੰ ਗੱਲ ਦਾ ਹੀ ਨਹੀਂ ਪਤਾ।
ਗੱਲ ਕੀ, ਕਿਤੇ ਤੂੰ ਬੈਠਾ ਹੋਵੇਂਗਾ ਪੀੜ੍ਹੀ ਢਾਹ ਕੇ ਕੋਲੇ ਰੋਟੀ ਰੂਟੀ ਖਾਣ ਦਾ ਮਾਰਾ।
ਉਹ ਮੈਂ ਤਾਂ ਬੈਠੇ ਹੀ ਨਹੀਂ, ਮੈਨੂੰ ਤਾਂ ਆਪ ਜਿਵੇਂ ਰੋਟੀ ਫੜਾ ਕੇ ਕੋਲੇ ਬਹਿ ਗਈ ਐਂ ਬੈਠਦੀ ਸੀ।
ਹਾਏ ਨਪੁੱਤੀ ਦੀ ਧੀ, ਦੇਖ ਲੈ ਪੁੱਤ ਐਡੇ ਇਲਜ਼ਾਮ। ਕਹਿੰਦਾ ਲੈ ਮੁੰਡਾ ਵੀ ਬੋਲਦਾ ਹੈ। ਕਹਿੰਦਾ ਮੇਰੇ ਘਰ ਵਾਲੀ ਦੇ ਕੋਲੇ ਬਹਿੰਦਾ ਸੀ ਨਾਲ ਨਾਲ। ਮੈਂ ਆਖਿਆ ਬੇਸ਼ਰਮ ਮੰਨ, ਉਹ ਤਾਂ ਊਈਂ ਨਹੀਂ ਇਹੋ ਜਿਹਾ, ਉਹ ਤਾਂ ਧੀਆਂ ਵਾਂਗੂ ਸਮਝਦਾ ਵੀ ਛੋਟੀ ਹੈਗੀ। ਐਡਾ ਐਡਾ ਚੂੜਾ ਚੜਾ ਰੱਖਿਆ।
ਮਾਸੀ ਦੇਖ ਲੈ ਤੂੰ।
ਹਾਂ।
ਸ਼ਰਮ ਹੀ ਲਾ ਰੱਖੀ।
ਤੈਨੂੰ ਮੈਂ ਦਿਖਾਉਂਗੀ, ਆਊਗੀ ਇੱਧਰ ਨੂੰ ਗੇੜਾ ਮਾਰੂਗੀ, ਤੂੰ ਦੇਖੀ ਚੂੜਾ ਕਿਵੇਂ ਚੜਿਆ ਹੋਇਆਗਾ। ਤੇ ਮੈਂ ਕਹਿੰਦੀ ਆ ਤੈਨੂੰ ਘਰੋਂ ਹੱਲਣ ਦੀ ਲੋੜ ਨਹੀਂ।
ਠੀਕ ਹੈ।
ਆਰਾਮ ਨਾਲ ਇੱਥੇ ਬੈਠ।
ਹਾਂ।
ਜਿਹੜੀ ਚੀਜ਼ ਦੀ ਲੋੜ ਹੋਈ ਤੂੰ ਮੇਰੇ ਕੋਲੇ ਆ ਜੀ, ਠੀਕ ਰੋਟੀ ਪਾਣੀ ਤੂੰ ਇੱਕ ਵਾਰੀ ਉੱਥੇ ਖਾ ਲਈ।
ਹਾਂ। ਠੀਕ ਹੈ ਮਾਸੀ। ਚੰਗਾ।
ਉਦੋਂ ਬਾਅਦ ਪੁੱਤ ਮੈਂ ਕਰਦੀ ਆ ਤੇਰਾ ਹੀਲਾ ਵਿਆਹ ਦਾ, ਤੈਨੂੰ ਵੀ ਲਿਆ ਕੇ ਦਿੰਦੀ ਆ ਚੂੜੇ ਵਾਲੀ, ਫੇਰ ਦੇਖੀ ਇਹਨਾਂ ਦੇ ਕਿਵੇਂ ਦੰਦਣਾ ਪੈਂਦੀਆਂ।
ਮਾਸੀ, ਪਹਿਲਾਂ ਤਾਂ ਮੈਨੂੰ ਵੀ ਐ ਸੀ ਮੈਂ ਸਾਰਾ ਕੁਝ ਇਹਨਾਂ ਨੂੰ ਦੇ ਜਾ।
ਹਾਂ।
ਪਰ ਹੁਣ ਨਹੀਂ।
ਨਾ ਪੁੱਤ, ਐਡੇ ਐਡੇ ਇਲਜ਼ਾਮ ਲਾ ਕੇ ਨਹੀਂ।
ਨਾ ਨਾ ਮਾਸੀ, ਜਮੇ ਨਹੀਂ। ਮੈਂ ਵੀ ਨਾ ਐਂ ਕਰਦਾ, ਮਿਸਤਰੀ ਨੂੰ ਬੁਲਾ ਕੇ ਮੈਂ ਤਾਂ ਫਿਰ ਉਹ ਤੇ ਗੇਟ ਲਵਾ ਦਿੰਦਾ।
ਹਾਂ। ਹਾਂ ਪੁੱਤ। ਉਹਦੇ ਲਵਾ ਤੂੰ ਗੇਟ।
ਹਾਂ ਹਾਂ।
ਸਾਰਾ ਸਮਾਨ ਉੱਧਰ ਆ ਜਾਊਗਾ।
ਹੂੰ ਹੂੰ।
ਤੇ ਬਸ ਆਪਦਾ ਆਰਾਮ ਨਾਲ ਰਹੀ ਇੱਕ ਪਾਸੇ।
ਚੱਲ।
ਇਹਨੂੰ ਇੱਧਰ ਬੈਠਾ ਰਹਿਣ ਦੇ, ਹਿੱਸਾ ਤਾਂ ਤੇਰਾ ਹੈਗਾ ਅੱਧ ਤਾਂ ਜਦੋਂ।
ਹਾਂ ਹਾਂ, ਹੈਗਾ।
ਠੀਕ ਆ ਕਿ ਨਹੀਂ?
ਹਾਂ।
ਮੈਂ ਤਾਂ ਕਾਗਜ਼ ਜੇ ਪਾੜੇ ਹੀ ਸੱਚ।
ਆ ਤਾਂ ਬਹੁਤ ਵਧੀਆ, ਐਂ ਕਰਦੇ ਆ।
ਹਾਂ।
ਨਾਲੇ ਤਾਂ ਮੈਂ ਤੈਨੂੰ ਉਧਰ ਜਾਂਦਾ ਜਾਂਦਾ ਘਰੇ ਛੱਡ ਜੂ।
ਹਾਂ।
ਨਾਲੇ ਮੈਂ ਅੱਗੋਂ ਮਿਸਤਰੀ ਸੱਦ ਲਿਆਉਣਾ।
ਚੱਲ ਐਂ ਕਰ ਲੈ।
ਹਾਂ।
ਕਾਗਜ਼ ਕੋਈ ਤਾਂ ਮੈਂ ਚੱਕ ਤੇ ਉਹ ਸਿੱਟੇ ਹੀ ਮੈਂ ਬਾਹਰ ਹੀ।
ਹਾਂ। ਹਾਂ।
ਹਾਂ, ਤੈਨੂੰ ਦਿਖਾਏ ਨਹੀਂ ਮੈਂ ਤਾਂ। ਚੱਲ ਪੁੱਤ, ਆ ਜਾ।
ਯਾਰ ਜੱਗੀ, ਐਂ ਕਰ।
ਹਾਂ ਬਈ।
ਇਹਦੇ ਨਾਲ ਘੈਂਟ ਜੀ ਜੋੜੀ ਲਾ ਦੇ ਮੇਰੇ ਕਮਰੇ ਦੇ ਤਾਂ।
ਜੋੜੀ?
ਹਾਂ ਹਾਂ।
ਜੋੜੀ ਤਾਂ ਮੈਂ ਇਹੋ ਜੀ ਲਾਉਂਗਾ, ਨਾਲ ਦੀ ਨਾਲ ਤੇਰੀ ਜੋੜੀ ਬਣਾ ਦੂੰ।
ਬਸ ਫਿਰ।
ਲਾ ਦਈਏ ਫਿਰ ਘੈਂਟ ਜੀ?
ਆ ਮਹਾ ਪੂਰੀ ਘੈਂਟ ਲਾ ਦੀ।
ਲੈ ਆਪਾਂ ਲਾਵਾਂਗੇ ਪੂਰੀ ਅੰਗਰੇਜ਼ੀ ਜੋੜੀ ਤੇਰੇ।
ਬਸ ਫਿਰ।
ਲੈ ਫਿਰ ਥੋੜੇ ਜਿਹੇ ਪੈਸੇ ਤਾਂ ਜ਼ਿਆਦਾ ਲੱਗਣਗੇ ਬਈ।
ਪੈਸਿਆਂ ਦੀ ਪਰਵਾਹ ਨਾ ਕਰ।
ਉਹ ਤਾਂ ਮੈਨੂੰ ਪਤਾ, ਛੜੇ ਬੰਦੇ ਕੋਲੇ ਪੈਸੇ ਦੀ ਘਾਟ ਤਾਂ ਹੁੰਦੀ ਨਹੀਂ।
ਹਾਂ ਹਾਂ।
ਲਓ ਜੀ, ਨਾਪ ਲੈ ਲਿਆ, 2 ਦਿਨਾਂ ਬਾਅਦ ਤੁਹਾਡੀ ਜੋੜੀ ਲੱਗ ਜਾਣੀ ਆ।
ਹਾਂ।
ਪੂਰੀ ਘੈਂਟ।
ਮੈਂ ਕਹਿੰਦਾ ਜਾਲੀ ਵਾਲਾ ਫੇਰ ਲਵਾ ਲਾਂਗੇ ਹਨਾ।
ਹਾਂ ਹਾਂ, ਕੋਈ ਨਹੀਂ, ਜਾਲੀ ਵਾਲਾ ਫੇਰ ਕਿਤੇ ਲਾ ਦਾਂਗੇ। ਕੇਰਾਂ ਤੇਰੀ ਆ ਜੋੜੀ ਲਾ ਕੇ ਤੇਰੀ ਜੋੜੀ ਤਾਂ ਬਣਾਈਏ।
ਹਾਂ, ਆਹ ਤਾਂ ਗੱਲ ਕਰੀਏ ਨਾ ਤੂੰ ਕੰਮ ਦੀ।
ਆ ਜਾ।
ਲਓ ਜੇਠ ਜੀ, ਪਾਣੀ ਪੀਓ ਠੰਡਾ ਠੰਡਾ ਕਰਾ।
ਨਾ ਨਾ, ਮੈਂ ਨਹੀਂ ਪੀਂਦਾ ਪੁੰਦਾ।
ਕਿਉਂ, ਕੀ ਗੱਲ?
ਲੈ ਤੇਰਾ ਕੀ ਪਤਾ ਕੱਲ ਨੂੰ ਕੀ ਕਹਿੰਦੇ।
ਹਾਏ ਹਾਏ ਜੇਠ ਜੀ, ਐਂ ਗੁੱਸਾ ਨਹੀਂ ਕਰਿਆ ਕਰਦੇ, ਫੇਰ ਵੀ ਦੱਸ ਖੂਨ ਦੇ ਰਿਸ਼ਤੇ ਟੁੱਟ ਜਾਂਦੇ ਹੁੰਦੇ ਨੇ। ਚੱਲ ਗਲਤੀਆਂ ਹੋ ਜਾਂਦੀਆਂ ਬੰਦੇ ਤੋਂ, ਵੱਡੇ ਵੱਡਿਆਂ ਤੋਂ ਹੋ ਜਾਂਦੀਆਂ, ਫਿਰ ਕੀ ਹੋ ਗਿਆ?
ਆਹ ਤੂੰ ਤਾਂ ਮਾਸੀ ਨੂੰ ਕਹਿੰਦੀ ਸੀ ਮੇਰੇ ਨਾਲ ਬੈਠ ਕੇ ਰੋਟੀ ਖਾਂਦਾ ਸੀਗਾ, ਮੈਂ ਨਹੀਂ ਬਈ ਪਾਣੀ ਪੀਂਦਾ ਕੱਲ।
ਹਾਏ, ਮੈਂ ਐਡੀ ਗੱਲ ਨਹੀਂ ਕਹੀ ਮਾਸੀ ਨੂੰ, ਮਾਸੀ ਵੀ ਇੱਕ ਦੀਆਂ ਦੋ ਬਣਾ ਦਿੰਦੀ ਆ। ਮੈਂ ਤੁਹਾਨੂੰ ਆ ਡਰਦੀ ਡੁਰਦੀ ਨੇ ਕੁਛ ਕਹਿਤਾ ਹੋਊ ਮਾੜਾ ਮੋਟਾ, ਉਹ ਗੱਲ ਤੇ ਹੀ ਹੋ ਗਈ ਫਿਰ। ਡਰਦੇ ਬੋਲ ਪੈਂਦਾ ਬੰਦਾ, ਮੈਨੂੰ ਤਾਂ ਡਰ ਲੱਗਦਾ ਸੀਗਾ, ਮੈਨੂੰ ਐਂ ਸੀ ਪਤਾ ਨੀ ਕੀ ਕਹਦੇ ਉਹ।
ਆਹ ਉਦੋਂ ਤਾਂ ਦੋਹੇ ਜੀਆਂ ਨੇ ਮੈਨੂੰ ਗੇਟ ਤੋਂ ਬਾਹਰ ਟਪਾਤਾ ਸੀ।
ਫਿਰ ਤਾਂ ਹੀ ਉਹਨੂੰ ਗਲਤਫਹਿਮੀ ਹੋ ਗਈ ਸੀ ਨਾ, ਉਹ ਚੀਜ਼ ਕਰਕੇ ਮੈਨੂੰ ਵੀ ਡਰ ਹੋ ਗਿਆ।
ਆਹ ਡਰ ਹੋ ਗਿਆ।
ਡਰ ਡਰ ਚ ਬੋਲ ਗਈ। ਆਏ ਮੈਂ ਤੁਹਾਡਾ ਮਾੜਾ ਥੋੜੀ ਸੋਚਦੀ ਆ ਭਲਾ। ਤੁਸੀਂ ਪਾਣੀ ਪੀਓ। ਐ ਗੁੱਸਾ ਨਹੀਂ ਕਰਿਆ ਕਰਦੇ ਮਾੜੀਆਂ ਮਾੜੀਆਂ ਗੱਲਾਂ ਦਾ, ਫਿਰ ਵੀ ਤੁਹਾਡੀ ਭਰਜਾਈਆਂ ਨੇ ਤੁਹਾਨੂੰ ਐ ਕਿਵੇਂ ਬਹਿਣ ਦੇ ਦੂੰਗੀ ਹੈਂ।
ਲੈ ਫਿਰ ਐਂ ਕਰ, ਚਾਹ ਬਣਾ ਕੇ ਲਿਆ।
ਮੰਨ ਗਏ ਜੀ?
ਹਾਂ ਹਾਂ, ਮੈਂ ਤਾਂ ਮੰਨੀ ਹੋਇਆ।
ਚੱਲ ਕੋਈ ਨੀ, ਮੈਨੂੰ ਤਾਂ ਐ ਸੀ ਵੀ ਬਾਹਲਾ ਗੁੱਸਾ ਹੋਊਗਾ।
ਉਹ ਨਾ ਨਾ, ਤੇਰੇ ਨਾਲ ਮੇਰਾ ਕੀ ਗੁੱਸਾ ਹੈਗਾ।
ਹਾਂ ਹਨਾ।
ਹਾਂ।
ਚੱਲ ਕੋਈ ਨੀ, ਬੰਦੇ ਤੋਂ ਵੱਡੇ ਵੱਡੇ ਤੋਂ ਗਲਤੀਆਂ ਹੋ ਜਾਂਦੀਆਂ ਆ, ਗੁੱਸਾ ਨਾ ਕਰਿਆ ਕਰੋ ਤੁਸੀਂ। ਗੁੱਸੇ 'ਚ ਨਾ ਜਮੀ ਸੋਹਣੇ ਨਹੀਂ ਲੱਗਦੇ, ਹੁਣ ਦੇਖ ਹੱਸਦੇ ਕਿੰਨੇ ਸੋਹਣੇ ਲੱਗਦੇ ਹੋ।
ਕੋਈ ਗੱਲ ਨਹੀਂ।
ਲਿਆਵਾਂ ਚਾਹ ਬਣਾ ਕੇ?
ਹਾਂ ਹਾਂ, ਚਾਹ ਬਣਾ ਲੈ।
ਲੌਂਗ ਇਲਾਇਚੀਆਂ ਵਾਲੀ ਬਣਾ ਕੇ ਲਿਆਉਂ?
ਹਾਂ ਹਾਂ, ਫਿਰ ਦੁੱਧ 'ਚ ਹੀ ਪੱਤੀ ਪਾ ਲਈ।
ਹਾਂ, ਚੱਲ ਚੱਲ।
ਹਾਂ ਹਾਂ। ਦੇਖ ਓਏ ਕਿੱਡੀ ਤੇਜ਼ ਬਣਦੀ ਐ, ਹੁਣ ਤਾਂ ਜਿੰਨੀਆਂ ਮਰਜ਼ੀ ਦੁੱਧ 'ਚ ਪੱਤੀਆਂ ਪਾ ਲਾ, ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਨਾ, ਤੂੰ ਵੀ ਕੀ ਯਾਦ ਰੱਖੇਂਗੀ। ਕੋਈ ਗੱਲ ਨਹੀਂ, ਮਾਸੀ ਕਹਿੰਦੀ ਐ ਹੁਣ ਤਾਂ ਇੱਥੇ ਚੂੜੇ ਵਾਲੀ ਆਊ, ਚੂੜੇ ਵਾਲੀ, ਠੀਕ ਆ ਨਾ?
ਹੀਰਾ ਇੱਕ ਹੀਰਾ ਦਿਖ ਗਿਆ, ਤੇਥੋਂ ਸੋਹਣੀ ਲਿਆਂਦੀ ਐ।
ਸਹੀ ਗੱਲ ਆ ਭਾਬੀ, ਚੌਲ ਕਿਆ ਬਾਤ ਨੇ। ਤੈਂ ਤਾਂ ਭਾਬੀ ਘਰੇ ਆ ਕੇ ਨਾ ਸੱਚੀ ਰੌਣਕ ਹੀ ਲਾਤੀ।
ਲੈ ਮੈਂ ਮੂੰਹ ਤਾਂ ਦੇਖ ਲੈ ਮੇਰੀ ਜਠਾਣੀ ਦਾ।